ਮੇਰੇ ਪਰਮ ਮਿੱਤਰ ਦੀ ਨਾਨੀ ਨਾਲ ਅਸੀਂ ਕਈ ਐਤਵਾਰ ਟਰਾਲੀਆਂ ਉੱਤੇ ਚੜ੍ਹ ਕੇ ਸਾਡੇ ਨਿੱਕੇ ਜਿਹੇ ਸ਼ਹਿਰ ਅਬੋਹਰ ਤੋਂ ਪਿੰਡ ਬੁੱਧਰਾਲੀ ਜਾਂਦੇ ਰਹੇ। ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਹੈ। ਨਾਨੀ ਤਾਂ ਉੱਥੇ ਕਿਸੇ ਸ਼ਰਧਾ ਦੇ ਪਾਤਰ ਸੰਤ ਸੁੰਤ ਦੇ ਚੱਕਰ ਵਿੱਚ ਜਾਂਦੀ ਸੀ, ਅਸੀਂ ਜਾਂਦੇ ਸੀ ਬ੍ਰੈਡ ਪਕੌੜਿਆਂ ਨੂੰ। ਬ੍ਰੈਡ ਪਕੌੜੇ ਇੰਨੇ ਸਵਾਦ ਕਿ ਸੰਤ ਦੇ ਸੁੰਦਰ ਬਚਨ, ਸਿਆਣੇ ਖਿਆਲ ਵਗੈਰਾ ਵਗੈਰਾ ਅਸੀਂ ਸਭ ਮਿਸ ਕਰ ਦਿੰਦੇ ਸੀ। ਕੱਪੜੇ ਜ਼ਰੂਰ ਚਿੱਟੇ ਪਾਉਂਦਾ ਸੀ, ਹੱਥ ਵਿੱਚ ਮੋਰ ਪੰਖ ਵਾਲੀ ਸੋਟੀ ਵੀ ਫੜੀ ਹੁੰਦੀ ਸੀ। ਆਮ ਨਾਰਮਲ ਬਾਬਾ ਟਾਈਪ ਸਟੱਫ। ਸੁਣਦੇ ਹੁੰਦੇ ਸੀ ਕਿ ਇਸ ਬਾਬੇ ਨੇ ਕਈਆਂ ਦੀ ਸ਼ਰਾਬ ਛੁਡਾਈ ਹੈ, ਕਈਆਂ ਦੇ ਘਰਾਂ ਦੇ ਕਲੇਸ਼ ਮੁਕਾਏ ਨੇ ਤੇ ਕਈਆਂ ਦੇ ਸੁਭਾਅ ਵਿੱਚ ਨਰਮੀ ਵੀ ਲਿਆਂਦੀ ਹੈ। ਅਗੇਨ ਆਮ ਨਾਰਮਲ ਬਾਬਾ ਟਾਈਪ ਸਟੱਫ। ਜਦੋਂ ਵੈਸੇ ਵੀ ਸਰਕਾਰ ਤੇ ਤੰਤਰ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਦੇ ਤਾਂ ਲੋਕ ਧਾਰਮਿਕ ਅਦਾਰੇ, ਡੇਰੇ, ਚੈਰਿਟੀ ਕਲੱਬਾਂ ਵੱਲ ਤੁਰਦੇ ਹੀ ਨੇ, ਨੈਚੁਰਲ ਹੈ। ਇਹ ਸੰਸਥਾਵਾਂ, ਇਹ ਡੇਰੇ, ਬਾਬੇ ਫਿਰ ਲੋਕਾਂ ਨੂੰ ਇਕੱਤਰਤਾ ਦਾ, ਕਮਿਊਨਿਟੀ ਦਾ ਏਕਾ ਵੀ ਦਿੰਦੇ ਨੇ। ਰਾਤ ਬਰਾਤੇ ਕਮਿਊਨਿਟੀ ਇੱਕ ਦੂਜੇ ਦੇ ਕੰਮ ਵੀ ਆਉਂਦੀ ਹੈ। ਹਸਪਤਾਲ ਵੀ ਖੋਲ੍ਹਦੇ ਨੇ, ਸਕੂਲ ਵੀ ਖੋਲ੍ਹਦੇ ਨੇ, ਕਾਲਜ ਵੀ ਖੋਲ੍ਹਦੇ ਨੇ, ਕ੍ਰਿਕਟ ਅਕੈਡਮੀਆਂ ਵੀ ਖੋਲ੍ਹਦੇ ਨੇ, ਤੇਲ, ਕੰਘੇ, ਆਟਾ, ਵੇਸਣ, ਮਸਾਲੇ ਵੀ ਵੇਚਣ ਲੱਗ ਜਾਂਦੇ ਨੇ। ਮਿਥੁਨ ਚੱਕਰਵਰਤੀ ਤੇ ਗੋਵਿੰਦੇ ਵਾਲੇ ਰੰਗ ਤੇ ਸੁਭਾਅ ਵਾਲੀਆਂ ਫਿਲਮਾਂ ਜਦੋਂ ਬਣਨੀਆਂ ਹੀ ਬੰਦ ਹੋ ਗਈਆਂ ਤੇ ਨਿਰੀਆਂ ਫਰਹਾਨ ਅਖਤਰ ਤੇ ਅਨੰਨਿਆ ਪਾਂਡੇ ਟਾਈਪ ਸ਼ਹਿਰੀ ਅਰਬਨ ਫਿਲਮਾਂ ਹੀ ਬਣੀ ਜਾਵਣ ਤਾਂ ਦੇਸੀ ਮਸਾਲਾ ਫਿਲਮਾਂ ਦੀ ਡਿਮਾਂਡ ਵੀ ਬਾਬਾ ਪੂਰੀ ਕਰ ਰਿਹਾ ਸੀ। ਸਾਡਾ ਬੁੱਧਰਾਂਵਾਲੀ ਵਾਲਾ ਬਾਬਾ ਕੁਝ ਕੁ ਦਿਨਾਂ ਬਾਅਦ ਇਹ ਸਭ ਕੁਝ ਕਰਦਾ ਨਜ਼ਰ ਆਇਆ। ਕਦੇ ਅਤੀ ਸਵਾਦਿਸ਼ਟ ਬ੍ਰੈਡ ਪਕੌੜਿਆਂ ਨਾਲ ਐਕਸਟਰਾ ਸੰਗਤ ਨੂੰ ਖਿੱਚ ਪਾਉਣ ਵਾਲਾ ਇਹ ਬਾਬਾ ਖੁਦ ਹੀ ਬ੍ਰੈਡ ਪਕੌੜੇ ਵਰਗੀ ਦੇਹ ਦਾ ਧਣੀ ਹੋ ਗਿਆ ਤੇ ਪਲਾਸਟਿਕ ਦੇ ਚੰਦਰਮਾ ਉੱਤੇ ਲਮਕ ਕੇ ਸਾਡੇ ਟੀਵੀ ਤੇ ਮੋਬਾਈਲਾਂ ਦੀਆਂ ਸਕਰੀਨਾਂ ਤੇ ਨਸ਼ਰ ਹੋ ਗਿਆ। ਡੇਰਾ ਸੱਚਾ ਸੌਦਾ ਸਿਰਸਾ ਦਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਸੰਗਤ ਦੀ ਹਰੇਕ ਜ਼ਰੂਰਤ ਆਪਣੇ ਹੱਥੀਂ ਪੂਰੀ ਕਰਨ ਲੱਗਾ। ਵੋਟਾਂ ਦੀ ਖੇਡ ਹੋਵੇ, ਉਸ ਵਿੱਚ ਵੀ ਬਾਬਾ ਖਿਡਾਰੀ। ਆਖਰ ਜਿਸ ਮਗਰ ਜਨਤਾ ਤੇ ਜਨਤਾ ਦਾ ਮੂਡ, ਉਸੇ ਮਗਰ ਸਿਆਸਤ ਤੇ ਸਿਆਸਤਦਾਨ। ਤੇ ਜੇਕਰ ਸ਼ੋਅ ਬਿਜ਼ਨਸ ਹੋਵੇ, ਉਸ ਵਿੱਚ ਵੀ ਬਾਬਾ ਐਨ ਪੱਕਾ ਡਾਂਸਰ, ਸਿੰਗਰ, ਸਕ੍ਰਿਪਟ ਰਾਈਟਰ ਵਗੈਰਾ ਵਗੈਰਾ। ਕਈ ਉਸ ਨੂੰ ਹਿਕਾਰਤ ਨਾਲ ਨਚਾਰ ਆਖਦੇ, ਕਈ ਕਹਿੰਦੇ ਕਿ ਇਹ ਤਾਂ ਪੈਰੀਂ ਝਾਂਜਰਾਂ ਘੁੰਗਰੂ ਪਾ ਕੇ ਨੱਚਣ ਵਾਲੇ ਮਹਾਂਪੁਰਖਾਂ ਦਾ ਮਾਡਰਨ ਰੂਪ ਹੈ। ਚਲੋ, ਹਰੇਕ ਨੂੰ ਆਪੋ ਆਪਣੀ ਸ਼ਰਧਾ ਮੁਬਾਰਕ ਹੈ। ਬਾਬੇ ਨੂੰ ਰੱਬ ਦਾ ਰੂਪ ਮੰਨਣ ਵਾਲਿਆਂ ਲਈ ਮਸਲਾ ਉਦੋਂ ਹੋ ਗਿਆ ਜਦੋਂ ਬਾਬਾ ਬਲਾਤਕਾਰੀ ਸਾਬਤ ਹੋ ਗਿਆ। ਵੀਹ ਸਾਲ ਦੀ ਸਜ਼ਾ ਹੋ ਗਈ। ਪਰ ਸ਼ਰਧਾ ਕਿਸੇ ਆਮ ਲੌਜਿਕ ਨੂੰ ਫੋਲੋ ਕਰਦੀ ਹੁੰਦੀ ਤਾਂ ਸ਼ਾਇਦ ਸ਼ਰਧਾ ਜਿਹੀ ਸ਼ੈ ਦੁਨੀਆ ਵਿੱਚ ਹੁੰਦੀ ਨਾ, ਭਾਵੇਂ ਉਹ ਕਿਸੇ ਵੀ ਅਣਦੇਖੀ ਚੀਜ਼ ਵੱਲ ਦੀ ਸ਼ਰਧਾ ਹੀ ਹੋਵੇ। ਖੈਰ, ਬਾਬੇ ਲਵ ਚਾਰਜਰ ਦੇ ਸ਼ਰਧਾਵਾਨਾਂ ਨੇ ਕਿਹਾ ਹੈ ਕਿ ਇਹ ਸਜ਼ਾ ਨਹੀਂ ਹੋਈ, ਸਗੋਂ ਬਾਬੇ ਨੇ ਦੁਨੀਆ ਉੱਤੇ ਆਉਣ ਵਾਲੀ ਕੋਈ ਆਪਦਾ ਆਪਣੇ ਉੱਪਰ ਹੰਢਾ ਲਈ। ਅਖੇ ਕੋਈ ਭੂਕੰਪ, ਕੋਈ ਤੂਫਾਨ, ਕੋਈ ਜ਼ਲਜ਼ਲਾ ਸੀ ਆਉਣਾ, ਪਿਆਰੇ ਬਾਬੇ ਨੇ ਖੁਦ ਨੂੰ ਰੇਪਿਸਟ ਅਖਵਾ ਕੇ ਵੀਹ ਸਾਲ ਦੀ ਤਪੱਸਿਆ ਮਿੱਥ ਲਈ ਹੈ।
ਪਰ ਸਰਕਾਰਾਂ ਤੇ ਸਿਆਸਤ ਬਾਬੇ ਦੀ ਇਸ ਤਪੱਸਿਆ ਵਿੱਚ ਲਗਾਤਾਰ ਵਿਘਨ ਖਲਲ ਪਾ ਰਹੇ ਨੇ। ਲੇਟੈਸਟ ਖਬਰ ਹੈ ਕਿ ਬਾਬਾ ਫਿਰ ਫਰਲੋ ਯਾਨੀ ਛੁੱਟੀ ਤੇ ਜੇਲ੍ਹੋਂ ਛੱਡ ਦਿੱਤਾ ਗਿਆ ਹੈ ਤਿੰਨ ਕੁ ਹਫ਼ਤਿਆਂ ਵਾਸਤੇ।
फिर से आपकी सेवा में हाजिर हुए।
ਇਸ ਤੋਂ ਪਹਿਲੇ ਵਾਲੀ ਛੁੱਟੀ ਨੂੰ ਕੁਝ ਮਹੀਨੇ ਮਸਾਂ ਹੋਏ ਨੇ ਤੇ ਉਸ ਤੋਂ ਮਹੀਨਾ ਪਹਿਲਾਂ ਵੀ ਤਪੱਸਿਆ ਭੰਗ ਕਰਕੇ ਬਾਬੇ ਨੂੰ ਹਰਿਆਣੇ ਵਿੱਚ ਇਲੈਕਸ਼ਨ ਡਿਊਟੀ ਉੱਤੇ ਲਗਾਇਆ ਗਿਆ ਸੀ। ਬਾਬੇ ਵਿਚਾਰੇ ਨਾਲ ਬੜੀ ਅਜੀਬ ਸਿਚੁਏਸ਼ਨ ਹੈ। ਬਾਬਾ ਅੰਦਰ ਕਰਦਾ ਹੈ ਤਪੱਸਿਆ, ਸਰਕਾਰ ਕਹਿੰਦੀ ਹੈ ਕਿ ਇਹ ਤਪੱਸਿਆ ਤਾਂ ਗੁੱਡ ਬਿਹੇਵੀਅਰ ਹੈ, ਚੰਗਾ ਵਰਤਾਰਾ, ਗੁੱਡ ਬਿਹੇਵੀਅਰ ਕਰਕੇ ਇਹਨਾਂ ਨੂੰ ਛੁੱਟੀ ਮਿਲ ਸਕਦੀ ਹੈ, ਦੇ ਦਿਓ। ਹੁਣ ਬਾਬਾ ਅੰਦਰ ਕੁਝ ਮਾੜਾ ਵਰਤਾਰਾ ਕਰਕੇ ਹੀ ਇਸ ਛੁੱਟੀ ਤੋਂ, ਇਸ ਤਪੱਸਿਆ ਵਿੱਚ ਪੈਂਦੇ ਵਿਘਨ ਤੋਂ ਬਚ ਸਕਦਾ ਹੈ, ਪਰ ਅੰਦਰ ਗਿਆ ਤਾਂ ਤਪੱਸਿਆ ਕਰਨੀ ਸੀ, ਸੋ ਮਾੜੀ ਹਰਕਤ ਕਿਵੇਂ ਕਰੇ, ਨਹੀਂ ਤਾਂ ਦੁਨੀਆ ਉੱਤੇ ਆਉਣ ਵਾਲੇ ਜ਼ਲਜ਼ਲੇ ਕਿਵੇਂ ਰੁਕਣਗੇ, ਹਿਸਾਬ ਕਿਤਾਬ ਸਮਝੋ। ਅਜਿਹਾ ਹਾਲ ਬਣਿਆ ਪਿਆ ਹੈ ਕਿ ਬਾਬਾ ਤਪੱਸਿਆ ਕਰਨੋਂ ਹਟਦਾ ਨਹੀਂ, ਸਰਕਾਰ ਛੁੱਟੀ ਦੇਣੋਂ ਹਟਦੀ ਨਹੀਂ, ਦੁਨੀਆ ਜ਼ਲਜ਼ਲਿਆਂ ਤੋਂ ਬਚਦੀ ਨਹੀਂ। ਸਜ਼ਾ ਦੋ ਹਜ਼ਾਰ ਸਤਾਰਾਂ ਵਿੱਚ ਵੀਹ ਸਾਲ ਦੀ ਹੋਈ ਸੀ, ਪਰ ਉਦੋਂ ਤੋਂ ਦਰਜਨ ਕੁ ਵਾਰ ਪੈਰੋਲ ਜਾਂ ਫਰਲੋ ਛੁੱਟੀ ਕਹਿ ਲਓ ਮਿਲ ਚੁੱਕੀ ਹੈ। ਪੈਰੋਲ ਲਈ ਤਾਂ ਫਿਰ ਵੀ ਜ਼ਰੂਰੀ ਕਾਰਨ ਕਿਤੇ ਲਿਖਣਾ ਪੈਂਦਾ ਹੈ, ਫਰਲੋ ਵੈਸੇ ਲੰਮੀ ਸਜ਼ਾ ਕੱਟ ਰਹੇ ਕੈਦੀਆਂ ਨੂੰ ਸਟੇਟ ਆਪੇ ਹੀ ਦੇ ਸਕਦੀ ਹੈ। ਕੁੱਲ ਮਿਲਾ ਕੇ ਬਾਬਾ ਕਰੀਬ ਤਿੰਨ ਸੌ ਦਿਨ ਬਾਹਰ ਹੀ ਕੱਟ ਚੁੱਕਾ ਹੈ। ਸਤਾਰਾਂ ਤੋਂ ਵੀਹ ਤੱਕ, ਦੋ ਹਜ਼ਾਰ ਸਤਾਰਾਂ ਵਿੱਚ ਸਜ਼ਾ ਹੋਣ ਤੋਂ ਬਾਅਦ ਦੋ ਹਜ਼ਾਰ ਵੀਹ ਤੱਕ ਬਾਬੇ ਨੂੰ ਫਰਲੋ ਵਗੈਰਾ ਨਹੀਂ ਮਿਲੀ, ਪਰ ਫਿਰ ਤਪੱਸਿਆ ਨੇ ਐਸਾ ਰੰਗ ਫੜਿਆ ਹੈ ਕਿ ਪੈਰੋਲ ਜਾਂ ਫਰਲੋ ਛੁੱਟੀ ਦਾ ਸਿਲਸਿਲਾ ਰੁਕ ਹੀ ਨਹੀਂ ਰਿਹਾ ਤੇ ਉਦੋਂ ਤੋਂ ਸਜ਼ਾ ਦਾ ਕਰੀਬ ਤੀਜਾ ਹਿੱਸਾ ਬਾਹਰ ਹੀ ਕੱਢੀ ਆਉਂਦਾ ਹੈ ਬਾਊ। ਇਤਫਾਕ ਹੀ ਸਮਝੋ ਕਿ ਫਰਲੋਆਂ ਦੀਆਂ ਤਰੀਕਾਂ ਦੇ ਨੇੜੇ ਕਦੇ ਹਰਿਆਣੇ 'ਚ ਇਲੈਕਸ਼ਨ ਹੁੰਦੀ ਹੈ, ਕਦੇ ਪੰਜਾਬ 'ਚ, ਕਦੇ ਕੋਈ ਬਾਈ ਇਲੈਕਸ਼ਨ ਹੁੰਦੀ ਹੈ, ਕਦੇ ਕੋਈ ਪੂਰੇ ਮੁਲਕ ਵਿੱਚ ਇਲੈਕਸ਼ਨ ਚੱਲ ਰਹੀ ਹੁੰਦੀ ਹੈ, ਕਦੇ ਰਾਜਸਥਾਨ 'ਚ ਹੋ ਰਹੀ ਹੁੰਦੀ ਹੈ, ਕਦੇ ਫਿਲਹਾਲ ਵੀ ਕੁਝ ਹੋਣੀ ਹੈ ਚੋਣ ਨੇੜੇ, ਤੁਸੀਂ ਆਪੇ ਹਿਸਾਬ ਲਾਓ। ਕੋਈ ਸਿਆਸੀ ਕੰਮ ਧਾਰਮਿਕ ਸਮਾਗਮ ਵੀ ਹੋ ਜਾਂਦਾ ਹੈ। ਇਤਫਾਕ ਦਾ ਵੀ ਸਮਝੋ ਪੂਰਾ ਨਾਮ ਇਤਫਾਕ ਇਨਸਾਂ ਹੈ, ਬਾਬੇ ਦਾ ਵਫਾਦਾਰ ਹੈ ਸਮਝੋ ਨਾ। ਫਿਰ ਸ਼ਾਇਦ ਉਹਨੂੰ ਵੀ ਸਾਡੇ ਵਾਂਗ ਬ੍ਰੈਡ ਪਕੌੜਿਆਂ ਦਾ ਸਵਾਦ ਪਿਆ ਹੋਵੇ ਤੇ ਫਿਰ ਉਹ ਸ਼ਰਧਾ 'ਚ ਕਨਵਰਟ ਹੋ ਗਿਆ ਹੋਵੇ। ਤੁਸੀਂ ਵੀ ਬ੍ਰੈਡ ਪਕੌੜੇ ਤਲੀ ਜਾਓ, ਵੇਖੀ ਜਾਓ, ਬ੍ਰੈਡ ਪਕੌੜੇ ਤਲਣਾ ਵੀ ਰੁਜ਼ਗਾਰ ਹੀ ਹੈ।
ਆਸ਼ੀਰਵਾਦ।